ਪੀਵੀ ਟੂਡੇ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਅੱਜ ਅਸੀਂ ਮੋੜ ਮੁਕੰਦਪੁਰ ਤੋਂ ਚੱਕਦਾਨਾ ਰੋਡ ਤੇ ਖੜੇ ਆ ਜਿੱਥੇ ਇਹ ਪਿੰਡ ਰਟੈਂਡਾ ਦਾ ਗੇਟ ਹੈ ਉਹਦੇ ਨਾਲ ਹੀ ਇੱਕ ਪੈਟਰੋਲ ਪੰਪ ਹੈ ਜਾਂਦਾ ਤੇ ਜਿਹੜਾ ਅਸੀਂ ਤੁਹਾਡੇ ਕਰਿੰਦਿਆਂ ਨਾਲ ਗੱਲ ਵੀ ਕਰਾਉਨੇ ਆ ਉਹਨਾਂ ਦੇ ਨਾਲ ਅਸੀਂ ਉੱਥੇ ਪਹੁੰਚੇ ਅੱਜ ਮੈਂ ਤੇ ਮੇਰੇ ਨਾਲ ਹੀ ਮੇਰਾ ਸਹਿਯੋਗੀ ਪੱਤਰਕਾਰ ਬੱਗਾ ਸਿਲਕਿਆਣਾ ਇਥੇ ਦੱਸਿਆ ਜਾ ਰਿਹਾ ਸਾਨੂੰ ਪਤਾ ਲੱਗਾ ਸੀ ਨੇ ਟੈਲੀਫੋਨ ਕਰਕੇ ਸਾਨੂੰ ਇਨਫੋਰਮੇਸ਼ਨ ਦਿੱਤੀ ਹੈ ਕਿ ਇਥੇ ਜਿਹੜਾ ਇੱਕ ਕਾਰ ਸਵਾਰ ਇਮੇਜ ਕਾਰ ਦੇ ਵਿੱਚ ਨਵਾਂ ਹੀ ਕਾਰ ਹੈ ਤੇ ਉਹਦੇ ਵਿੱਚ ਨੌਜਵਾਨ ਆਉਂਦੇ ਆ ਕਾਲੇ ਸ਼ੀਸ਼ੇ ਆ ਥੋੜਾ ਜਿਹਾ ਸ਼ੀਸ਼ਾ ਡਾਊਨ ਕਰਕੇ ਜਿਹੜੇ ਇਹਨਾਂ ਤੋਂ 2000 ਰੁਪਏ ਦਾ ਤੇਲ ਪਵਾਉਂਦੇ ਆ ਤੇ ਉਹ ਫਰਾਰ ਹੋ ਜਾਂਦੇ ਆ ਜਦੋਂ ਵੀ ਨਾ ਉਹਨਾਂ ਤੋਂ ਪੈਸੇ ਮੰਗੇ ਜਾਂਦੇ ਆ ਤੇ ਗੱਲ 2000 ਦੀ ਨਹੀਂ ਗੱਲ ਤਾਂ ਇਹ ਹੈ ਕਿ ਤੁਸੀਂ 8-10 ਲੱਖ ਰੁਪਏ ਦੀ ਗੱਡੀ ਲਈ ਹੋਈ ਹੈ ਤੇ ਨਾਲ ਤੁਸੀਂ 2000 ਰੁਪਏ ਦਾ ਤੇਲ ਉਹ ਮੈਂ ਜੋ ਪੁੱਛਿਆ ਨਾ ਕੋਲ ਕਰਿੰਦਿਆਂ ਕੋਲੋਂ ਕਿ ਇਹ ਜਿਹੜਾ ਸਾਰਾ ਹਿਸਾਬ ਕਿਤਾਬ ਇਹਨਾਂ ਦੇ ਮਾਲਕਾਂ ਨੂੰ ਦਿੱਤਾ ਜਾਂਦਾ ਤੇ ਉਹਦੇ ਵਿੱਚ ਜਦੋਂ ਹੁਣ ਉਹ ਆਪਣੇ ਇਹਨਾਂ ਦੇ ਮਾਲਕ ਜਿਹੜੇ ਆ ਹੋ ਸਕਦਾ ਇਹਨਾਂ ਦੇ ਸਿਰੇ ਪਾ ਦੇਣ ਜਾਂ ਕੁਝ ਇਦਾਂ ਦੀ ਸਮੱਸਿਆ ਆ ਜਾਏ ਇਹ 5-5 7-7000 ਤੇ ਇਹ ਨੌਕਰੀਆਂ ਕਰਦੇ ਹੋਣੇ ਆ ਤੇ ਕਹਾਣੀ ਇਹ ਵੀ ਆ ਜੇ ਇਹਨਾਂ ਜਿਹੜੀਆਂ ਇਹ ਛੋਟਛੋਟੀਆਂ ਲੁੱਟਾਂ ਉਹਾਂ ਇਹ ਲੁੱਟ ਖੋਈ ਕਹਿ ਸਕਦੇ ਆ ਤੇ ਇਹਨਾਂ ਲੁੱਟਾਂ ਖੋਹਾਂ ਦੇ ਨਾਲ ਜਿਹੜਾ ਮਾਹੌਲ ਬੜਾ ਖਰਾਬ ਹੋ ਰਿਹਾ ਸੋ ਇਹ ਕੰਮ ਕਿਹਨਾਂ ਦਾ ਆ ਕਿ ਇਹ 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 ਸਾਰਾ ਹੀ ਜਾਣਦੇ ਹੋ ਕਿ ਸਾਡੇ ਸਾਰੇ ਇਲਾਕੇ ਦੇ ਵਿੱਚ ਪੂਰੇ ਪੰਜਾਬ ਵਿੱਚ ਨਸ਼ੇ ਦਾ ਨਸ਼ੇ ਨਸ਼ੇ ਦਾ ਕਾਫੀ ਪ੍ਰਭਾਵ ਹੈ ਜਿਸ ਕਰਕੇ ਨਸ਼ਿਆਂ ਦੀ ਪੂਰਤੀ ਲਈ ਜਿਹੜਾ ਨੌਜਵਾਨ ਹੈ ਜਿਹੜੇ ਵੀ ਨੌਜਵਾਨ ਆ ਇਦਾਂ ਦੇ ਕੰਮ ਕਰੇ ਛੋਟ-ਛੋਟੀਆਂ ਚੋਰੀਆਂ ਛੋਟ-ਛੋਟੇ ਲੁੱਟਾਂ ਖੋਹਾਂ ਕਰਦੇ ਆ ਪਰੰਤੂ ਫਿਰ ਵੀ ਕਿਤਨਾ ਕਿਤੇ ਇਹਨਾਂ ਦਾ ਇਹਦੇ ਨਾਲ ਮਾਹੌਲ ਦਾ ਜਿਹੜਾ دہشت ਦਾ ਮਾਹੌਲ ਜ਼ਰੂਰ ਬਣਦਾ ਹੈ ਪਰੰਤੂ ਤੁਹਾਡੀ ਅਸੀਂ ਫਿਰ ਵੀ ਪੂਰੀ ਜਾਣਕਾਰੀ ਲਈ ਅਸੀਂ ਤੁਹਾਡੀ ਇਹ પેટ્રોલ ਪੰਪ ਦੇ ਕਰਿੰਦਿਆਂ ਨਾਲ ਕਰਾਉਂਦੇ ਹਾਂ ਗੱਲਬਾਤ ਉਦੋਂ ਤੱਕ ਸਾਡਾ ਤੁਸੀਂ ਚੈਨਲ ਜਿਹੜਾ ਸਬਸਕ੍ਰਾਈਬ ਜਰੂਰ ਕਰੋ ਜੇ ਤੁਸੀਂ ਫੇਸਬੁਕ ਤੇ ਆ ਤਾਂ ਇਹਨੂੰ ਫਾਲੋ ਜਰੂਰ ਕਰੋ ਤੁਹਾਡਾ ਬਹੁਤ ਬਹੁਤ ਧੰਨਵਾਦ ਭਾਜੀ ਸਤਿ ਸ਼੍ਰੀ ਅਕਾਲ ਜੀ ਕੀ ਨਾਮ ਤੁਹਾਡਾ ਪ੍ਰਦੀਪ ਕੁਮਾਰ ਹੈ ਸਰ ਇਹ ਕਿਹੜਾ ਪੰਪ ਹੈ ਭਾਜੀ ਡਾਇਮੰਡ ਫਰਿੰਗ ਸਟੇਸ਼ਨ ਮੰਨ ਲਓ ਮੇਰਾ ਇਹ ਮੰਨ ਲਓ ਮੇਜਰਾ ਤਾਂ ਪੈ ਜਾਂਦਾ ਹੈ ਪਰੰਤੂ ਕਿਹੜੀ ਰੋਡ ਤੇ ਮਕੰਦ ਪਰਤੂ ਚੱਕ ਦਾ ਨਾ ਰੋਡ ਕਿਸ ਕਿਹੜਾ ਆਹ ਗੇਟ ਕਿਹੜਾ ਪੈ ਜਾਂਦਾ ਜੀ ਰਿਟੈਂਡ ਗੇਟ ओके ਤੇ ਇਹ ਦੱਸੋ ਤੁਹਾਡਾ ਜਿਹੜਾ ਸਾਨੂੰ ਪਤਾ ਲੱਗਿਆ ਕਿ ਇੱਕ ਕੱਲ ਵਾਰਦਾਤ ਹੋਈ ਹੈ ਕਿ ਤੁਹਾਡੇ ਕੋਲੋਂ ਕਿਸੇ ਗੱਡੀ ਚਾਲਕਾਂ ਨੇ ਸਵਾਰਾਂ ਨੇ ਜਿਹੜਾ ਤੇਲ ਪੋਆ ਪٹرول ਤੇ ਉਹ ਫਰਾਰ ਹੋ ਗਏ ਕੀ ਪੂਰਾ ਕਹਾਣੀ ਕੀ ਹੈ ਜੀ ਸਰ ਗੱਡੀ ਹੈ ਜੀ Honda Image ਆਈ ਹੈ ਤੇ ਕਿੰਨੇ ਵਜੇ ਦੀ ਗੱਲ ਹੈ तकरीबन ਸ਼ਾਮ 4 ਵਜੇ ਦੀ ਠੀਕ ਹੈ ਤੇ ਆ ਕੇ ਗੱਡੀ 'ਚ ਆਵਾਜ਼ ਆਈ ਹੈ ਕਿ 2000 ਦਾ ਪٹرول ਪਾ ਦਿਓ ਅੱਛਾ ਜੀ 2000 ਦਾ ਪٹرول ਪਾਇਆ ਪਾ ਕੇ ਮੈਂ ਨੋਜ਼ ਰੱਖਣ ਲੱਗਾ ਇਹ ਮੁੰਡਾ ਐਸੇ ਫੜਨੇ ਨੂੰ ਖੜਾ ਸੀਗਾ ਹੂੰ ਤੇ ਟੱਕਣ ਵੀ ਨਹੀਂ ਉਹਨਾਂ ਨੇ ਦਿੱਤਾ ਸਪੀਡ ਮਾਰੀ ਭਜਾ ਕੇ ਲੈ ਗਏ ਓਕੇ ਤੇ ਉਹ ਉਧਰ ਨੰਬਰ ਨਹੀਂ ਨੋਟ ਕੀਤਾ ਨਹੀਂ ਜੀ ਨੰਬਰ ਹੈ ਨਹੀਂ ਸੀਗਾ ਜੀ ਇਹਨਾਂ ਧਿਆਨ ਨਹੀਂ ਦਿੱਤਾ ਨੰਬਰ ਪਲੇਟ ਹੈ ਨਹੀਂ ਸੀਗੀ ਵਿੱਚ ਨਾ ਅੱਗੇ ਨਾ ਪਿੱਛੇ ਹੈ ਗੱਡੀ ਦੇ ਮੋਹਰਲੇ ਸ਼ੀਸ਼ੇ ਤੇ ਪੁਲਿਸ ਦਾ ਲੋਗੋ ਵੀ ਲੱਗਿਆ ਹੋਇਆ ਜੀ ਪੁਲਿਸ ਦਾ ਲੋਗੋ ਵੀ ਲੱਗਿਆ ਹੋਇਆ ਹਾਂਜੀ ਪੰਜਾਬ ਪੁਲਿਸ ਦਾ ਲੋਗੋ ਲੱਗਾ ਜੀ ਓਕੇ ਬੜੀ ਹਰਾਦੀ ਵਾਲੀ ਗੱਲ ਹੈ ਤੇ ਬਣੇ ਹੋਇਆ ਦੂਗਾ ਕਿਹਾ ਉਹਨੂੰ ਪਿੱਛੇ ਕ੍ਰੋਸ ਦਾ ਕ੍ਰੋਸ ਕ੍ਰੋਸ ਬਣਿਆ ਹੀ ਬੰਪਰ ਦੇ ਉੱਤੇ ਗੱਡੀ ਪਹਿਲਾਂ ਵੀ ਕਦੇ ਲੱਗੀ ਹੋਈ ਆ ਬੈਕ ਜਿਹੜੀ ਗੱਡੀ ਦੀ ਬੈਕ ਦੂਈ ਆ ਤਾਕੀ ਆ ਉਹ ਡੈਂਟ ਪਿਆ ਹੋਇਆ ਉਹਦੇ ਉੱਪਰ ਡੈਂਟ ਪਿਆ ਹੋਇਆ ਹਾਂ ਇਹ ਸ਼ੀਸ਼ੇਕ ਦਾ ਉਹ ਵਿੱਚ ਸਵਾਰ ਕਿਨੇ ਸੀ ਸਵਾਰ ਪਤਾ ਨਹੀਂ ਲੱਗਾ ਸ਼ੀਸ਼ੇ ਸੀਗੇ ਕਾਲੇ ਅੱਧਾ ਸ਼ੀਸ਼ਾ ਖੋਲਿਆ ਉਹਨਾਂ ਨੇ ਮੋਰੇ ਉਹ ਜਿਹੜੀ ਜਾਲੀ ਜੇ ਲੱਗੀ ਹੁੰਦੀ ਆ ਉਹ ਮੋਰੇ ਜਾਲੀ ਲੱਗੀ ਹੋਈ ਸੀ ਇਸ ਕਰਕੇ ਵਿੱਚੋਂ ਚਿਹਰਾ ਦਿਖਿਆ ਨਹੀਂਗਾ ਬੰਦੇ ਦਾ ਹੀ ਉਹਦਾ ਮੁੰਡੇ ਨੇ ਚਿੱਟੀ ਕਮੀਜ਼ ਪਾਈ ਟੀ-ਸ਼ਰਟ ਪਾਈ ਹੋਈ ਸੀ ਤੇ ਪੀਲਾ ਪਰਨਾ ਲਿਆ ਹੋਇਆ ਜਿਹਨੇ ਆਰਡਰ ਕੀਤਾ ਹਾਂ ਜਿਹਨੇ ਤੇਲ ਨੂੰ ਕਿਹਾ ਵੀ ਤੇਲ ਪਾ ਦੇ 2000 ਦਾ ਓਕੇ ਤੇ ਫਿਰ ਉਹਦੇ ਵਿੱਚ ਉਹ ਕੋਈ ਇਸ ਤਰ੍ਹਾਂ ਤਾਂ ਨਹੀਂ ਕੋਈ ਲੇਡੀਜ਼ ਹੋਣ ਕਿਉਂਕਿ ਇੱਥੇ ਸਾਡੇ ਇਲਾਕੇ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਕਹਿ ਸਕਦੇ ਆ ਉਹ ਕਿ ਲੇਡੀਜ਼ ਦੋ ਆਉਂਦੀਆਂ ਆ ਸਵਿਫਟ ਕਾਰ ਦੇ ਵਿੱਚ ਉਹ ਲੁੱਟਕੋ ਕਰਕੇ ਚਲੇ ਜਾਂਦੀਆਂ ਕੋਈ ਦੰਦਾ ਵੀ ਇਹ ਚੱਲਦੀ ਵੀ ਇਸ ਮਸੱਈਆ ਕੋਈ ਦੰਦਾ ਤਾਂ ਨਹੀਂ ਕਿ ਲੇਡੀਜ਼ ਵਿੱਚ ਹੋਣ ਲੇਡੀਜ਼ ਨਹੀਂ ਵੇ ਮੁੰਡਾ ਸੀਗਾ ਮੁੰਡੇ ਦੀ ਆਵਾਜ਼ ਆਈ ਹੈ ਅੰਦਰ अच्छा जी बाकी काले शीशे ਸੀ ਇੰਨਾ ਵਿੱਚ ਦਿਖਿਆ ਨਹੀਂ ਹੈਗਾ ਤੁਸੀਂ ਕੋਈ ਪਿੱਛਾ ਕੀਤਾ ਹਾਂਜੀ ਪਿੱਛਾ ਕੀਤਾ ਸੀ ਮਕੰਦਪੁਰ ਤੱਕ ਗਏ ਪੁਲਿਸ ਨੂੰ ਫੋਨ ਵੀ ਕੀਤਾ ਪੁਲਿਸ ਵਾਲੇ ਵੀ ਮਕੰਦਪੁਰ ਆ ਗਏ ਸੀ ਉੱਥੇ ਆਪਣੇ ਰੋਡ ਤੇ ਇੱਥੇ ਸ਼ੁਰੂ ਹੁੰਦਾ ਆ ਉੱਥੇ ਉਹ ਬੰਗਾ ਸਾਈਡ ਦੇਖਣ ਚਲੇ ਗਏ ਸੀ ਅਸੀਂ ਇੱਧਰ ਨੂੰ ਆਪਣੇ ਫਗਵਾੜਾ ਸਾਈਡ ਦੇਖਣ ਗਏ ਹਾਂ ਕਿਤੇ ਨਹੀਂ ਦਿਖਿਆ ਜੀ ਤੁਹਾਡੇ ਮਾਲਕ ਕਿੱਥੇ ਨੇ ਮਾਲਕ ਫਗਵਾੜੇ ਜੀ ਉਹਨਾਂ ਨੂੰ ਸੂਚਿਤ ਕਰਤਾ ਹਾਂਜੀ ਫੋਨ ਕਰਤਾ ਜੀ ਉਹਨਾਂ ਨੂੰ ओके ਜਾਨੀ ਤੁਹਾਡੇ ਕਹਿਣ ਦਾ ਮਤਲਬ ਪੁਲਿਸ ਜਿਹੜੀ ਤੁਰੰਤ ਆ ਗਈ ਮੁਕੰਦਪੁਰ ਪਿੰਡ ਦਾ ਥਾਣਾ ਤੁਹਾਨੂੰ ਹਾਂਜੀ ਮੁਕੰਦਪੁਰ ਥਾਣਾ ਬੰਦਾ ਪੁਲਿਸ ਤਾਂ 2 ਮਿੰਟਾਂ ਦੇ ਵਿੱਚ ਹੀ ਆ ਗਈ ਸੀਗੀ ਵੈਰੀ ਗੁੱਡ ਹਾਂਜੀ ਤੇ ਫਿਰ ਹੁਣ ਕੀ ਮੰਗ ਕਰਦੇ ਆਪਾਂ ਤੇ ਇਹ ਗੱਡੀ ਵਾਲਿਆਂ ਨੂੰ ਫੜਿਆ ਜਾਵੇ ਤੇ ਸਾਡੇ ਪੈਸੇ ਹਾਂਜੀ ਤੇ ਮੰਨ ਦੀ ਕਾਰਵਾਈ ਕੀਤੀ ਜਾਵੇ ਇਹ ਕਿਤੇ ਇਦਾਂ ਦਾ ਤਾਂ ਨਹੀਂ ਕਿ ਤੁਹਾਡੇ ਮਾਲਕ ਜਿਹੜੇ ਆ ਤੁਹਾਡੀ ਤਨਖਾਹ ਚ ਕੱਟ ਲੈਣਗੇ ਨਹੀਂ ਜੀ ਨਹੀਂ ਨਹੀਂ ਮਾਲਕ ਸਾਡੇ ਬਾਬੂ ਜੀ ਹੂੰ ਉਹਨਾਂ ਨੇ ਆਪਣੇ ਸਿਰ ਲੈ ਲਏ ਸੋ ਸਹਿਯੋਗ ਕਰਨਾ ਬੰਦਾ ਵੀ ਹੈ ਕਿਉਂਕਿ ਤੁਹਾਡਾ ਓਕੜਾ ਤੁਹਾਡਾ ਆਪਣੇ ਕੋਈ ਤੁਸੀਂ ਉਸ ਗੱਲ ਨੂੰ ਚੋਰੀ ਠੱਗੀ ਮਾਰ ਲਈ ਜਾਂ ਹੋਰ ਕੁਛ ਹੈ ਤੁਸੀਂ ਤਾਂ ਆਪ ਇਸ ਗੱਲ ਤੋਂ ਪਰੇਸ਼ਾਨ ਹੋ ਗਏ ਸੋ ਤੁਸੀਂ ਦੇਖਿਆ ਅਸੀਂ ਗੱਲਬਾਤ ਕੀਤੀ ਹੈ ਕਿ ਇਹ ਵੀ ਇੱਕ ਬਹੁਤ ਵੱਡੀ ਗੱਲ ਦੱਸੀ ਜਾ ਰਹੀ ਹੈ ਕਿ ਪੁਲਿਸ ਦਾ ਲੋਗੋ ਲਗਿਆ ਸੀ ਗੱਡੀ ਤੇ ਜੋ ਹੋਰ ਵੀ ਇੱਕ ਚਕਾਉਣ ਵਾਲੀ ਗੱਲ ਹੈ ਕਿਉਂਕਿ ਇਹ ਇਦਾਂ ਦੇ ਅਕਸ ਜਿਹੜੇ ਆ ਲੋਗੋ ਲੱਗੇ ਹੋਣੇ ਪ੍ਰੈਸ ਦਾ ਜਾਂ ਪੁਲਿਸ ਦਾ ਉਹਨੂੰ ਲਗਭਗ ਜਿਹੜੇ ਲੋਕ ਸਤਕਾਰ ਦਿੰਦੇ ਆ ਔਰ ਆਮ ਤੌਰ ਤੇ ਉਹਨੂੰ ਰੋਕਿਆ ਘਟ ਜਾਂਦਾ ਕਿਉਂਕਿ ਉਹ ਉਹਦੇ ਵਿੱਚ ਬਹੁਤ ਵੱਡੀ ਜ਼ਿੰਮੇਵਾਰ ਬੰਦੇ ਬੈਠੇ ਹੁੰਦੇ ਆ ਪਰੰਤੂ ਇਹ ਵੀ ਲੋਕਾਂ ਨੂੰ ਇੱਕ ਬੇਵਕੂਫ ਬਣਾਉਣ ਲਈ ਉਹਨਾਂ ਨੇ ਲੋਗੋ ਲਾਇਆ ਹੋਇਆ ਸੀ ਤੋਂ ਸਾਡੀ ਵੀ ਟੀਮ ਦੀ ਰਿਕਵੈਸਟ ਹੈ ਬੇਨਤੀ ਹੈ ਕਿ ਇਦਾਂ ਦੇ ਜਿਹੜੇ ਆ ਲੁਟੇਰੇ ਆ ਉਹਨਾਂ ਨੂੰ ਤੁਰੰਤ ਫੜ ਕੇ ਉਹਨਾਂ ਨੂੰ ਸਲਾਖਾਂ ਪਿੱਛੇ ਕੀਤਾ ਜਾਵੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ